ਹਾਂਜੀ, ਆਪਾਂ ਪਹੁੰਚ ਗਏ ਜੀ ਸੁਖਦੇਵ ਢਾਬੇ ਤੇ, ਅਮਰੀਕ ਸੁਖਦੇਵ ਢਾਬਾ ਮੁਰਥਲ। ਆਪਾਂ ਘਰੋਂ ਤੁਰੇ ਸੀ ਸਵਾ ਤਿੰਨ ਤੇ ਆਪਾਂ ਪੌਣੇ ਸੱਤ ਵਜੇ ਪਹੁੰਚ ਗਏ ਜੀ ਮੁਰਥਲ। ਹਾਂ, ਆਹੋ ਉੱਧਰ ਆ ਜਾ, ਉੱਧਰ ਹਵਾ ਨਹੀਂ ਲੱਗੂ। ਮੌਸਮ ਖਰਾਬ ਆ ਜੀ ਬਾਹਰ, ਅੱਜ ਮੀਂਹ ਪੈ ਰਿਹਾ। ਤੇ ਗੱਡੀ ਆਪਾਂ ਨੇ ਧੋਤੀ ਸੀ ਆਉਣ ਤੋਂ ਪਹਿਲਾਂ, ਗੱਡੀ ਹੋ ਗਈ ਕਾਣੀ ਕਾਲੀ ਤੋਂ ਕਰੀਮ ਕਲਰ। ਤੁਹਾਨੂੰ ਦਿਖਾਉਂਦੇ ਆ ਬਾਅਦ ਚੋਂ ਗੱਡੀ। ਲੈ ਇਹਦਾ ਬਾਈ ਬੁੱਕ ਹੋ ਗਿਆ। ਫੇਰ ਹੁਣ ਲੱਕੀ ਅੰਦਰੇ ਚੱਲ, ਫਿਰ ਉਹਦਾ ਹਵਾ ਲੱਗੂ ਲੱਕੀ। ਹਾਂ ਮੰਮੀ ਅੰਦਰ ਬੈਠੀ, ਅੰਦਰ ਰੌਲਾ ਬਹੁਤ ਆ ਪਰ ਅੰਦਰ ਹਲੇ ਸਹਿਜ ਆ ਹਰਲੀਨ ਫਿਰਦੇ ਭਾਈ ਚੱਪਲਾਂ 'ਚ ਗਾਹਾਂ ਜਾ ਕੇ ਪਾਉਣਗੇ ਬੂਟ, ਕਿਉਂਕਿ ਸੁੱਤੇ ਪਿਆਂ ਨੂੰ ਵਿਚਾਰਿਆਂ ਨੂੰ ਚੱਕ ਲਿਆ। ਹਰਲੀਨ ਦੀਆਂ ਤਾਂ ਹਲੇ ਅੱਖਾਂ ਵੀ ਨਹੀਂ ਖੁੱਲੀਆਂ ਸਵਾਰ ਕੇ। ਲਓ ਜੀ, ਜਿਹੜੇ ਵੀ ਟੇਬਲ ਤੇ ਜਾਂਦੇ ਆ ਬੁੱਕ ਮਿਲਦਾ। ਪਹਿਲਾਂ ਉੱਧਰ ਬਾਹਰ ਬੈਠਣ ਲੱਗੇ ਸੀ, ਉਹ ਵੀ ਬੁੱਕ ਸੀ, ਬੁੱਕ ਹੋ ਗਿਆ ਆਪਣੇ ਜਾਣ ਤੋਂ ਪਹਿਲਾਂ। ਆ ਵੀ ਉਰੇ ਬੈਠਣ ਲੱਗੇ, ਇੱਥੇ ਹੀ ਬੁੱਕ ਸੀ। ਤੇ ਐਂਡ 'ਚ ਆ ਕੇ ਜੀ ਆਹ ਮਿਲੀ ਜਗ੍ਹਾ ਆਪਾਂ ਨੂੰ। ਚੱਲ ਸਰ ਜੀ, ਕਿਆ ਸਲਾਹ ਹੈ ਵੀ ਕਿਆ ਖਾਣਾ, ਕਿਆ ਖਾਣਾ ਹੈ,
ਕਿਆ ਖਾਣਾ ਤਾਂ ਦੱਸਦੇ ਹਰਲੀਨ।
ਕਿਆ ਖਾਣਾ ਹਰਲੀਨ ਨੇ?
ਹਰਲੀਨ ਤਾਂ ਐਡਾ ਪਰੌਂਠਾ ਖਾਊਗੀ, ਹਰਲੀਨ ਐਡਾ ਪਰੌਂਠਾ ਮੱਖਣ ਕੇ ਸਾਥ ਖਾਏਗਾ ਤੂੰ ਖਾਏਗਾ।
ਇਹਨੇ ਖਾਣੇ ਨਾਨ, ਨਾਲੇ ਇਹਨੂੰ ਪਤਾ ਵੀ ਨਹੀਂ ਵੀ ਨਾਨ ਕਿਆ ਹੈ, ਨਾਨ ਕਿਆ ਹੈ।
ਕਿਆ ਹੈ ਨਾ ਦਾਨੇ ਦੇ ਬਣਾਏ ਤੇ
ਲੈ ਦੇਖੀਏ ਬਾਈਆਂ ਦੇ ਰੇਟ ਕਿਆ ਕੁਛ ਆ। ਆਹ ਤਾਂ ਟੈਂਪੂ ਬਣਿਆ ਹੋਇਆ ਜਿਹੜਾ ਦੂਆ ਹੁੰਦਾ ਭੂੰਡ ਜਿਹਾ ਕਰਾਲੀ ਵਾਲਾ। ਲਓ ਭਾਈ
ਕਾਲੀ ਵਾਲਾ ਹੁਣ ਦੇਖਿਆ ਸੁਖਦੇਵ ਢਾਬੇ ਤੇ।
ਹਾਂ, ਇਹਨਾਂ ਦੇ ਪਰੌਂਠੇ ਪਰਾਂਠੇ ਦੇ ਰੇਟ ਕਿੱਥੇ ਆ? ਕੱਢ ਤਾਂ ਦੇਖੀਏ, ਵਿੱਚ ਨੂੰ ਦਿਖਾਈਏ ਭਾਈ।
ਅੱਛਾ ਜੀ, ਖਾਣੀ ਵਾਸੀ ਹੈ ਨਾ। ਜਦ ਮੈਂ ਦੇਖਿਆ ਮੈਪ ਸੁਖਦੇਵ ਢਾਬਾ ਸਾਨੂੰ ਦਿਖਿਆ ਹੀ ਨਹੀਂ, ਸਾਨੂੰ ਸੱਚੀ ਨਹੀਂ ਦਿਖਿਆ।
ਹੂੰ ਲਓ ਜੀ, ਆਪਾਂ ਸਾਰਿਆਂ ਨੇ ਖਾਧੇ ਪਰੌਂਠੇ ਅਸੀਂ, ਤੇ ਸਹਿਜਨਾ ਨੇ ਮੰਗਾ ਲਿਆ ਪੀਜ਼ਾ। ਪੀਜ਼ਾ ਬਾਈ ਬੇਕਾਰ ਇਹਨਾਂ ਨੇ ਜਿਹੜਾ ਲਿਆਂਦਾ। ਇਹਦਾ ਚਲੋ ਵਿਚਾਰੇ ਖਾ ਕੇ ਦੋ ਤਿੰਨ ਪੀਸ, ਮੈਂ ਖਾ ਕੇ ਦੇਖਿਆ ਮਿੱਠਾ ਜਿਹਾ ਪੀਜ਼ਾ ਬਣਾਇਆ ਮੈਂ। ਲੂਣ ਮਿਰਚ ਤਾਂ ਹੈ ਨਹੀਂ ਲੱਕੀ ਉੱਪਰ, ਬਸ ਆ ਨਾਲੇ ਉਹ। ਇਹ ਮੈਂ ਕਹਿੰਦਾ ਰਾਤ ਵਾਲੇ ਗਰਮ ਕਰਕੇ ਆ ਗਏ ਯਾਰ, ਦੇ ਕੇ ਕੋਈ ਬਚਿਆ ਹੋਇਆ। ਮੈਂ ਕਿਹਾ ਕੋਈ ਰਾਤ ਰੂਤ ਵਾਲੇ ਬਚਿਆ ਹੋਇਆ ਦੇ ਕੇ ਕੋਈ।
ਨਹੀਂ, ਕਿੱਥੇ ਬਣਾਉਣਾ ਕੋਈ ਢਾਬੇ ਵਾਲਾ।
ਲੈ ਲੋ ਜੀ, ਅੱਜ ਆਪਣੇ ਕੋਲ ਟਾਈਮ ਫਾਲਤੂ ਆ, ਆਪਾਂ ਪਹਿਲਾਂ ਤੁਰਿਆ ਸੀ ਥੋੜਾ ਜਿਹਾ। ਮੈਂ ਕਿਹਾ ਚਲੋ ਹਲੇ ਟਾਈਮ ਹੈ ਅੱਧਾ ਕੁ ਘੰਟਾ, ਉਰੇ ਰੁਕ ਕੇ ਚੱਲਦੇ ਆ। ਕਿਆ ਰੇਟ ਲੱਗੀ ਮਠਿਆਈ ਉਰੇ? ਬੜੀ ਸੋਹਣੀ ਸੋਹਣੀ ਮਠਿਆਈ ਬਣਾ ਕੇ ਰੱਖੀ ਹੋਈ ਆ। ਆਹ ਦੇਖ ਲੈ, ਡੱਬਿਆਂ 'ਚ ਕਿਆ ਸੋਹਣੀ ਬਣਾ ਬਣਾ ਰੱਖੀ ਹੋਈ ਉੱਪਰ ਪੈਕ ਕਰਕੇ। ਹਾਂ, ਰਬੜੀ ਖਾਣੀ? ਰਬੜੀ ਆਹ ਲੱਸੀ, ਫਰੂਟ ਰਬੜੀ ਇੱਕ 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 ਫਰੂਟ ਵਾਈਟ ਵਾਲੀ ਚੈੱਕ ਕਰਕੇ ਦੇਖੀਏ ਕਿ ਕਿਵੇਂ ਦੀ ਆ। ਹੈਂ, ਬਿੱਲ ਕਰਾ ਲੈਂਦੇ ਆ। ਕਿੱਥੇ ਕਰਾਉਣਾ? ਇੱਕ, ਹਾਂ ਹਾਂ, ਇੱਕ ਫਰੂਟ ਰਬੜੀ। ਉੱਥੇ ਨੜਿਨਵੇਂ ਰੁਪਏ ਲਿਖਿਆ ਹੋਇਆ, ਨੜਿਨਵੇਂ ਰੁਪਏ ਦੀ ਨਹੀਂ ਹੈ ਉਹ। ਉਹ ਪਾ ਕੇ ਲਿਖਿਆ ਕਰੋ ਬਾਈ ਰੇਟ। ਮੇਰੇ ਕੋਲ ਹੁੰਦੇ ਨੜਿਨਵੇਂ ਰੁਪਏ। ਇਹ ਭਾਈ ਨਾ ਉਰੇ ਕੰਮ ਕਰਦੇ ਆਪਣੇ ਲੋਕ ਖਰਾਬ, ਰੇਟ ਲਿਖਿਆ ਕੁਛ ਹੋਰ ਆ, ਬਾਅਦ ਚ ਲੈਂਦੇ ਕੁਛ ਹੋਰ ਆ। ਇਹਨਾਂ ਨੂੰ ਜੀ ਐਸ ਟੀ ਵਿੱਚ ਲਾ ਕੇ ਰੇਟ ਲਿਖਣਾ ਚਾਹੀਦਾ, ਕਿਉਂਕਿ ਹੁਣ ਬੰਦੇ ਦੇ ਕੋਲ ਹੋਵੇ ਨੜਿਨਵੇਂ ਰੁਪਏ ਤਾਂ ਉੱਥੇ ਜਾ ਕੇ ਇੱਕ ਸੌ ਚਾਰ ਹੋ ਗਿਆ, ਪੰਜ ਰੁਪਏ ਵੱਧ ਗਏ ਜੀ ਜੀ ਐਸ ਟੀ ਦੇ। ਤੇ ਆਹ ਰੇਟ ਦੇਖ ਸਕਦੇ ਹੋ ਤੁਸੀਂ, ਉਰੇ ਲਿਖਿਆ ਇਹਨਾਂ ਨੇ ਨੜਿਨਵੇਂ ਰੁਪਏ। ਹੈ ਸਵਾਦ ਆ ਜੀ ਖਾਣ ਨੂੰ ਆਹ ਫਰੂਟ ਰਬੜੀ ਜਿਹੜੀ ਲਈ ਆਪਾਂ। ਤੇ ਬਾਕੀ ਆਹ ਜ਼ਰੂਰ ਇਹ ਘਪਲਾ ਕਰਦੇ ਆ ਜੀ। ਮੈਂ ਉੱਥੇ ਵੀ ਦੇਖਿਆ ਆਪਣੇ ਆਪਣੇ ਵਾਲੀ ਸਾਈਡ ਵੀ, ਚਲੋ ਆਪਾਂ ਇਹ ਨਹੀਂ ਕਹਿੰਦੇ ਮੁਰਥਲੇ ਇੱਧਰਲੀ ਸਾਈਡ, ਮਤਲਬ ਕਿ ਦਿੱਲੀ ਵਾਲੀ ਸਾਈਡ ਆ, ਮੈਂ ਆਪਣੇ ਪੰਜਾਬ 'ਚ ਵੀ ਦੇਖਿਆ ਉਹਨਾਂ ਨੇ ਰੇਟ ਜਿਹੜਾ ਲਿਖਿਆ ਉਹ ਜੀ ਐਸ ਟੀ ਦੇ, ਮਤਲਬ ਕਿ ਜੀ ਐਸ ਟੀ ਦੇ ਬਾਹਰ ਲਿਖਿਆ ਹੋਇਆ, ਜੀ ਐਸ ਟੀ ਵਿੱਚ ਨਹੀਂ ਲਾਈ ਵੀ, ਜੀ ਐਸ ਟੀ ਤੋਂ ਬਿਨਾਂ ਬਿਨਾਂ ਰੇਟ ਲਿਖੇ ਹੋਏ ਆ। ਹਾਂ ਚੱਲੀਏ ਚੱਲੀਏ। ਹਾਂ, ਵੈਦਰ ਤਾਂ ਪੱਕੀ ਗੱਲ ਆ, ਠੰਡ ਅੱਜ।
ਆਪਾਂ ਨੂੰ ਜੀ ਜੀਰਕਪੁਰ ਕੋਲੇ ਆ ਕੇ ਆ ਗਿਆ ਸੀ ਮੀਂਹ। ਅੰਬਾਲੇ ਵੀ ਮੀਂਹ ਪੂਰਾ ਪੈਂਦਾ ਸੀ, ਜਾਣੀ ਕਿਤੇ ਹਟ ਜਾਂਦਾ ਸੀ, ਕਿਤੇ ਆ ਜਾਂਦਾ ਸੀ, ਪਰ ਉਰੇ ਦਾ ਨਹੀਂ ਸੀ ਹੈ। ਮੁਰਥਲ ਆਪਣੇ ਉਰੇ ਮੌਸਮ ਸਾਫ਼ ਹਾਲੇ ਥੋੜ੍ਹਾ ਜਿਹਾ, ਪਰ ਹਵਾ ਚੱਲਦੀ। ਗੱਡੀ ਦੀ ਹਾਲਤ ਦੇਖੋ ਜੀ, ਮੀਂਹ ਨੇ ਕਿਆ ਕਰਤੀ। ਧੋ ਕੇ ਲਿਆਂਦੀ ਸੀ, ਕਾਲੀ ਤੋਂ ਕਰਤੀ ਕਰੀਮ ਕਲਰ ਇਹ ਗੱਡੀ ਦਾ। ਹੋਰ ਦੇਖ, ਬੱਲੇ ਬੱਲੇ, ਲਾਈਟਾਂ ਦੇਖ, ਲਾਈਟਾਂ ਵੀ।
ਹਾਏ, ਗੱਡੀ ਦਾ ਕਿਆ ਨਾਸ ਵੱਜ ਗਿਆ।
ਮੈਂ ਉਹੀ ਉਹੀ ਮੈਂ ਤਾਂ ਆਪ ਹੀ ਦਿਖਾ ਰਿਹਾ। ਮੈਂ ਧੋ ਕੇ ਲਿਆਂਦੀ ਸੀ, ਕਾਲੀ ਤੇ ਕਰੀਮ ਕਲਰ ਹੋ ਗਈ।
ਇਹ ਤਾਂ ਪਛਾਣ ਚ ਨਹੀਂ ਆਉਂਦੀ ਵੀ ਗੱਡੀ ਸਾਡੀ ਹੈ। ਕੀ ਗੱਲ ਹੈ, ਕਿੰਨਾ ਨਾ ਨਾਲੇ ਪੱਕੇ ਪੱਕੇ ਆਏ ਆਪਾਂ।
ਪੱਕੇ ਪੱਕੇ ਨਹੀਂ, ਜਿਹੜਾ ਆਇਆ ਵੀ ਜਿਹੜੀਆਂ ਗੱਡੀਆਂ ਦੇ ਜਾਂ ਹੁਣ ਕੋਲ ਨੂੰ ਲੰਘਦੇ ਜਿਹੜੇ ਟਾਇਰਾਂ ਨਾਲ ਉਹ ਛਿੱਟੇ ਜਿਹੇ ਕਰਦੇ, ਉਹਨਾਂ ਨਾਲ ਜ਼ਿਆਦਾ ਲਿਬੜਦੀ ਗੱਡੀ। ਹੁਣ ਲਾਈਟਾਂ ਧੋਣੇ ਦੀਆਂ ਥੋੜ੍ਹੀਆਂ ਜਿਹੀਆਂ। ਨਹੀਂ ਝੂਟੇ ਪੁੱਤ, ਸਵੇਰੇ ਸਵੇਰੇ ਝੂਟੇ ਕੌਣ ਲੈਂਦਾ ਹੁੰਦਾ ਹਰਲੀਨ?
ਤੇਰਾ ਢਿੱਡ ਦੁਖੂਗਾ ਗੱਡੀ 'ਚ ਤਾਂ ਕਹੀਂ ਝੂਟੇ ਨਾਲ ਢਿੱਡ ਦੁਖਦਾ ਹੈ।
ਹਾਂ,
ਉਹਨਾਂ 'ਚ ਵੀ ਢਿੱਡ ਦੁਖਣਾ ਹੈ। ਠੰਡੀ ਹੋ ਇਹਦਾ ਗਰਦਨ ਜਾਂ ਸਰਦਾ ਚਾਹੀਦਾ।
ਜ਼ਿਆਦਾਤਰ ਪੈਲੀਆਂ ਹੀ ਚ ਆਉਂਦੇ ਹੁੰਦੇ ਤੇ ਉਰੇ ਦੇ ਉੱਪਰ ਉਹੀ ਪਾਇਆ ਹੁੰਦੀ ਸੀ ਪੱਲੀਆਂ, ਤੰਬੂ ਜਿਹਾ ਲੱਗਿਆ ਹੁੰਦਾ ਤਾ ਟੈਂਟ ਜਿਹਾ। ਤੇ ਹੁਣ ਦੇਖੋ ਜੀ ਇਹਨੇ ਕਿੱਡੀ ਬਿਲਡਿੰਗ ਖੜੀ ਕਰ ਲਈ ਬੰਦੇ ਨੇ। ਹਾਂਜੀ, ਆਪਾਂ ਪਹੁੰਚ ਗਏ ਜੀ Delhi.
In nine hundred meters, keep right towards Azad Road.
ਆ ਲੈ ਆ ਗਈ ਪਹਿਚਾਣ ਵਾਲੀ ਦਿੱਲੀ ਦੀ।
ਕੂੜੇ ਦਾ ਢੇਰ।
ਕੂੜੇ ਦਾ ਢੇਰ ਜ਼ਿਆਦਾ। ਉਦੋਂ ਉਹ ਵੀਡੀਓ 'ਚ ਜਾਂਦੇ ਵੀ ਦਿਖਾਦੇ ਵੀ ਚੱਲ ਇਹ ਆ ਗਿਆ ਤਾਂ ਸਮਝ ਉਧਰ ਨੂੰ ਪਿੰਡ ਨੂੰ ਜਾਂਦੇ ਹੋਏ ਤਾਂ ਸਮਝ ਦਿੱਲੀ ਟੱਪ ਗਏ, ਜਾਂ ਇੱਧਰ ਦੇ ਹੁਣ ਪਿੰਡ ਦੇ ਆਉਂਦਿਆਂ ਨੂੰ ਆਇਆ ਤਾਂ ਦਿੱਲੀ 'ਚ ਐਂਟਰ ਹੋ ਗਏ ਜੀ ਆਪਾਂ। ਆਪਣੇ ਵੀ ਨਹੀਂ ਮੀਂਹ ਪੈਂਦਾ ਸੀ ਤੇ ਇੱਧਰ ਭਾਈ ਪੂਰਾ ਪੋਲਿਊਸ਼ਨ ਔਰ ਧੁੱਪ ਨਿਕਲੀ ਹੋਈ ਆ।
ਦਿੱਲੀ ਨੰਬਰ ਹੈ ਨਾਲੇ।
ਦਿੱਲੀ ਨੰਬਰ ਆ, ਪੱਕੀ ਗੱਲ ਆ, ਕਿੱਡੇ ਕਿੱਡੇ ਟਾਇਰ ਪਵਾਏ ਨੇ ਆ।
ਹੂੰ।
ਦੱਸ ਇਹਨੂੰ ਕਾਹਤੇ ਕੋਈ ਰੋਕ ਨਹੀਂ ਹੈ ਯਾਰ। ਪੰਜਾਬ ਦੀ ਗੱਡੀ ਤਾਂ ਜਦੇ ਪੈ ਜਾਂਦੇ ਆ। ਬਾਵੇ ਨਾਲ ਦੇ ਤਿੰਨ ਹਜ਼ਾਰ ਬਾਈ ਦੋ ਹਜ਼ਾਰ ਲੱਤਾ ਉਦਣ ਗੱਡੀ ਦਾ।
ਹੂੰ। ਨਾਲੇ ਮਾੜਾ ਜੀ ਪੈਰ ਪਾਣਾ
ਨਾਲੇ ਉਹਨੇ ਵੀਹ, ਹਾਂ, ਨਾਲੇ ਉਹਨੇ ਵੀਹ ਇੰਚੀ ਦਾ ਬਾਈ ਇੰਚੀ ਪਵਾਈ ਫਿਰਦਾ ਪਤੰਦਰ। ਲੋ ਜੀ, ਪੂਰੀ ਟ੍ਰੈਫਿਕ ਆ ਦਿੱਲੀ 'ਚ ਇਸ ਟਾਈਮ।
ਤਾਂ ਟਾਇਰ ਵੀ ਦੇਖ।
ਨੌ ਵੱਜ ਗਏ। ਲੋ ਜੀ, airport ਦੇ ਨੇੜੇ ਪਹੁੰਚ ਗਏ ਆਪਾਂ। ਉਹ ਦਿਖਦਾ ਜਹਾਜ਼ ਵਿੱਚ ਨੂੰ ਉੜਿਆ ਜਾਂਦਾ। ਆ ਦੇਖੀ ਲੋਕ ਆ ਖੜ ਗਏ।
ਆ ਗਏ, airport ਆ ਗਏ ਬਸ।
ਹਾਂ, ਵੀ ਇੱਥੇ ਪਾਰਕਿੰਗ ਦੀ ਪਰਚੀ ਬਚਾਉਣ ਵਾਸਤੇ ਆ ਸਾਈਡਾਂ ਦੇ ਲਾਏ ਵੇ ਖੜ ਗਏ ਭਾਈ ਇੱਥੇ।
Keep right towards I G I Airport Terminal one A, then take the first left onto Northern Access Road.
ਉਹ
ਹੂੰ।
ਲੋ ਲੱਭੋ ਹੁਣ।
ਆਹ ਵੀ ਜਗ੍ਹਾ ਹੈਗੀ ਆ।
ਕਿੱਥੇ ਆ?
ਆਹ ਟਰਾਲੀਆਂ ਖੜੀਆਂ ਦੋ।
ਆਹ ਵੀ ਜਗ੍ਹਾ।
ਆਹ ਨਿਕਲ
ਪਿੱਛੇ ਹੀ ਲਾ ਦਈਏ ਫਿਰ ਆਹ।
ਕਿੱਥੇ ਆ? ਲੋ ਵੀ ਕੱਢੋ ਸਮਾਨ।
ਉਹ ਕੱਢ ਲਓ ਸਮਾਨ।
ਤੂੰ ਤਾਂ ਦੇਸ਼ ਦੇ ਲੁੱਟ ਲਈ ਚੱਲਿਆ।
ਹਾਂ,
ਤੂੰ ਤਾਂ ਸਾਡਾ ਦੇਸ਼ ਦੇ ਲੁੱਟ ਲਈ ਚੱਲਿਆ, ਇੰਨੇ ਬੈਗ।
ਲੱਕੀ ਕਹਿੰਦਾ ਤੂੰ ਤਾਂ ਸਾਡਾ ਦੇਸ਼ ਹੀ ਲੁੱਟ ਲਈ ਚੱਲਿਆ। ਬਾਈ ਤੇਰਾ ਇਕੱਲੇ ਦਾ ਥੋੜੀ ਆ, ਸਾਡਾ ਵੀ ਆ, ਹੱਕ ਨਾਲ ਲੈ ਕੇ ਚੱਲੇ ਆ। ਹੌਲੀ ਹੋ ਜਾਓ, ਕਾਹਦੀ ਕਾਹਲੀ ਲੱਗੀ, ਆਪਣੇ ਕੋਲ ਟਾਈਮ ਵਾਧੂ ਪਿਆ। ਤੁਸੀਂ ਤਾਂ ਭੱਜੇ ਜਾਂਦੇ। ਕਿਵੇਂ ਥੱਕ ਗਈ? ਗਿਰਨਾ ਜਾਈ, ਪੈਰ ਚੱਕ ਕੇ ਰੱਖੀ ਉੱਪਰ ਚ ਹਰਲੀਨ। ਹਾਂ, ਹੇਠਾਂ ਨੂੰ ਲਾਈ ਫਿਰ। ਇਹ ਜਾਊ ਅੱਪ।
ਮੈਨੂੰ ਤੇਲ ਨਹੀਂ ਬੱਲੀ ਤੇਰੀ ਆ ਕੇ ਬੰਦੇ ਹੁਣ ਦੇਖੀ ਫੇਰ ਫੇਰ ਤਾਂ ਉਰੀ ਖੁੱਲ ਜੂਗੀ।
ਹੈਂ, ਆਪਾਂ ਆਪਾਂ ਕਿਹੜੇ ਨੰਬਰ ਤੇ ਜਾਣਾ?
ਕੋਈ ਨਾ।
ਦੋ ਤੇ?
ਪਈ ਤੇ।
ਹਾਂ, ਨਹੀਂ ਹੋਣੀ ਭਾਈ ਆ, ਪਤਾ ਮੈਂ ਭੱਜ ਕਿਤੇ ਬਾਹਰ ਨਿਕਲ ਜਾਵਾਂ ਉਧਰ ਵੀ। ਐ ਕਹਿੰਦੀ ਭਾਈ ਅਸੀਂ ਇੱਕ ਦਿਨ ਬਾਅਦ ਆ ਜਾਣਾ। ਲੋ ਜੀ, ਲਾਈਨਾਂ ਲੱਗੀਆਂ ਨੇ, ਪੂਰਾ ਰਸ਼ ਆ। ਬੱਲੇ ਬੱਲੇ, ਆਹ ਸਾਰਾ ਏਅਰ ਇੰਡੀਆ ਦਾ ਹੀ ਖੜਾ ਜੀ। ਲੋ ਜੀ, ਸਮਾਨ ਵਗੈਰਾ ਆਪਾਂ ਨੇ ਜਮ੍ਹਾਂ ਕਰਵਾਤਾ ਆਪਣਾ ਤੇ ਸਭ ਕੁਛ ਕਰਕੇ ਆਪਣਾ ਡਨ ਹੋ ਗਿਆ, ਓਕੇ ਹੋ ਗਿਆ। ਹੁਣ ਆਪਾਂ ਜਾ ਰਹੇ ਹਾਂ ਜੀ ਆਪਣੇ ਗੇਟ ਵੱਲ ਨੂੰ, ਜਿੱਥੇ ਤੋਂ ਆਪਾਂ ਨੇ ਜਹਾਜ਼ 'ਚ ਬੈਠਣਾ ਹੈ। ਚੱਕ ਨਹੀਂ ਨੇ ਇੱਥੋਂ ਆਪਾਂ ਕਿੰਨਾ ਗੇਟ ਆਪਣਾ, ਗੇਟ ਨੰਬਰ ਕਿੰਨਾ? ਮੈਂ ਫੇਰ ਨਹੀਂ ਦੇਖਿਆ ਯਾਰ।
ਉਹ ਦੇਖੀ ਬੋਤਲ।
ਹਾਂ, ਲੋ ਜੀ, ਆਪਾਂ ਆ ਗਏ ਇਸ ਟਾਈਮ ਡਿਊਟੀ ਫ੍ਰੀ ਏਰੀਏ 'ਚ। ਲੋ ਜੀ, ਏਅਰਪੋਰਟ 'ਚ ਥ੍ਰੀ ਵੀਲਰ ਵੀ ਖੜੇ ਨੇ।
ਇੱਕ ਸਾਡੇ ਬੰਦੇ ਨੇ ਇਹਨੂੰ ਭੁੱਖ ਲੱਗ ਜਾਂਦੀ ਆ, ਜਾਂ ਖਿਲਾਉਣੇ ਚਾਹੀਦੇ ਨੇ ਇਹਨੂੰ ਜਾਂ ਭੁੱਖ ਲੱਗ ਜਾਂਦੀ ਆ। ਚੱਲ ਪਹਿਲਾਂ ਤੈਨੂੰ ਤੇਰੀ ਪੇਟ ਪੂਜਾ ਕਰਾਵਾਂ। ਚੱਲ ਕਿਆ ਖਾਣਾ ਹੈਂ? ਆ ਜਾ ਫਿਰ ਪੀਜ਼ਾ ਖਿਲਾਵਾਂ। ਆ ਜਾ ਪਰਸੂਤੋ ਫੂੰਗੀ ਵਾਲਾ ਖਿਲਾ ਦਿੰਦੇ ਆ ਜਾ। ਲੋ ਜੀ, ਆਪਾਂ ਜਾਣਾ ਗੇਟ ਨੰਬਰ ਚੌਵੀ ਤੇ। ਆਪਣੀ ਏਅਰਲਾਈਨ ਹੈਗੀ ਆ ਏਅਰ ਇੰਡੀਆ, ਤੇ ਏਅਰ ਇੰਡੀਆ ਦੇ ਇੱਧਰ ਵੀ ਖੜੇ ਨੇ ਜਹਾਜ਼, ਜਾਣੀ ਇਹਦਾ ਛੋਟਾ, ਆਪਾਂ ਵੱਡੇ 'ਚ ਜਾਣਾ ਹੋਊ। ਉਹ ਲੱਗੇ ਨੇ, ਇਹਦਾ ਮਤਲਬ ਆਪਾਂ ਨੂੰ ਇੰਨਾ ਤੁਰਨਾ ਪਊ ਹਲੇ ਹੋਰ। ਤੇ ਇੱਧਰ ਵੀ ਖੜੇ ਨੇ। ਹੈਂ? ਹਾਂ, ਕਿਆ ਬਾਤ ਆ, ਬੜੇ ਸੋਹਣੇ ਫੁੱਲ ਬਣਾਏ ਨੇ। ਹਰਪੀ ਨਮਕੀਨ ਵੀ ਤਾਂ ਲੈਣੀ ਹਲਦੀਰਾਮ ਤੇ, ਹਲਦੀਰਾਮ ਨੂੰ ਵੀ ਦੇਖ ਲਈ। ਹਾਂ ਠੀਕ ਆ, ਚੱਲ ਆ ਜਾ। ਮੈਕਡੀ ਤੇ ਜਾਣਾ, ਮੈਕਡੋਨਲਡ। ਬਾਕੀ ਭਾਈ ਇਹ ਬਾਬੇ ਦੇ ਵੀ ਨਜ਼ਾਰੇ ਆ, airport 'ਚ ਵੀ ਬੈਠਾ ਬਾਬਾ ਇਹ। ਕਿਆ ਬਾਤਾਂ ਬਾਬੇ ਦੀਆਂ, ਯੋਗਾ ਕਰ ਕਰਕੇ ਕਿੱਥੇ ਤੱਕ ਪਹੁੰਚ ਗਿਆ ਬਾਬਾ। ਹੋਰ ਕਿਆ ਆ? ਨਹੀਂ ਲਿਖਿਆ ਭਾਈ। ਉਹ ਭਾਈ ਆ ਬਲੈਕ ਲੇਬਲ। ਲੋ ਜੀ, ਆਪਾਂ ਆਪਣਾ ਚੌਵੀ ਆ ਗੇਟ ਨੰਬਰ ਅਠਾਰਾਂ ਤੋਂ ਲੈ ਕੇ ਛੱਬੀ ਤੱਕ ਗੇਟ ਨੰਬਰ ਇੱਧਰ ਨੇ, ਤੇ ਸਤਾਰਾਂ ਨੰਬਰ ਆ ਹੈ ਕੋਲੇ। ਉਹ ਲੈ ਹਲਦੀਰਾਮ ਲੰਘ ਗਈ, ਹਲਦੀਰਾਮ ਲੰਘ ਗਈ, ਹਲਦੀਰਾਮ ਨੂੰ ਮੁੜ ਕੇ ਆ ਜਾਂਦੇ ਆ।
ਲਓ ਜੀ, ਆਪਾਂ ਲੈਣੀ ਆ ਨਮਕੀਨ ਇੱਥੋਂ ਤੇ ਹੁਣ ਮੁੜ ਕੇ ਆਉਣਾ ਪੈਣਾ ਦੁਬਾਰਾ ਬਾਈ। ਲਓ ਜੀ ਭਾਈ, ਪੀਜ਼ੇ ਵਾਲੇ ਦਾ ਕਹਿੰਦਾ ਸਾਨੂੰ ਟਾਈਮ ਲੱਗੂਗਾ ਤਿਆਰ ਹੋਣ ਨੂੰ, ਅੱਧਾ ਪੌਣਾ ਘੰਟਾ, ਮਤਲਬ ਕਿ ਵਿੱਚ ਸਾਰਾ ਕੁਛ ਕਰਨ ਨੂੰ, ਭੀੜ ਸੀ ਉੱਥੇ, ਇਸ ਕਰਕੇ ਲੈ ਲਏ ਬਰਗਰ। ਉਹ ਬੰਦਾ ਤਾਂ ਗਿਆ ਰੱਜ, ਰੱਜ ਗਿਆ ਹੁਣ, ਰੱਜ ਗਈ, ਬਸ ਠੀਕ ਆ। ਤੂੰ ਰੱਜ ਗਈ ਸਮਝ, ਸਾਰੇ ਰੱਜ ਗਏ। ਵੀ ਨੰਬਰ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਲਓ ਜੀ, ਆਪਾਂ ਵੀ ਚੱਲੀਏ, ਲੱਗੇ ਬਿਠਾਉਣ ਉੱਧਰ ਤੇ ਆਪਾਂ ਉੱਧਰ ਆਪਾਂ ਬਹਿ ਗਏ ਸੀ, ਇੱਧਰ ਆ ਗਏ ਕਿਉਂਕਿ ਉੱਧਰ ਸੀਟ ਨਹੀਂ ਸੀ, ਇੱਧਰ ਕੁਰਸੀਆਂ ਖਾਲੀ ਪਈਆਂ ਸੀ, ਇਸ ਕਰਕੇ ਆਪਾਂ ਆ ਗਏ ਸੀ ਇੱਧਰ। ਸਹਿਜ, ਸਹਿਜ, ਇੱਧਰ ਨਾ ਕਰ ਪੁੱਤ, ਇੱਧਰ ਨਹੀਂ ਕਰੀਦੀ। ਆ ਜਾ ਇੱਧਰ ਜਾ ਦੇਖੀਏ, ਆ ਦੇ, ਆ ਜਾ। ਕਿਹੜੇ 'ਚ ਜਾਣਾ ਦੱਸ?
ਕਹਿੰਦੇ ਤੇ
ਵਿਸਤਾਰਾ।
ਉਹ ਅੱਜ
ਆਪਾਂ ਬਥੇਰੇ ਇੰਡੀਆ 'ਚ ਜਾਣਾ। ਇੱਦਾਂ ਰੱਖਦੇ ਜੀ ਜਹਾਜ਼ 'ਚ ਸਮਾਨ, ਮੇਰੇ ਖਿਆਲ 'ਚ ਬੈਗ ਬੂਗ ਪਿੱਛੇ ਨੂੰ। ਇੱਥੇ ਨੂੰ ਖੋਲ੍ਹੀ ਬੈਠੇ ਆ ਦਰਵਾਜ਼ਾ ਜਿਹਾ। ਆਹ ਛੋਟੀ ਛੋਟੀ ਟਰਾਲੀਆਂ ਜਿਹਨਾਂ 'ਚ ਜਾਂਦਾ ਸਮਾਨ ਲੈ ਕੇ ਜਾਂਦੇ ਨੇ ਇਹ। ਚੱਲ ਸੱਜੂ, ਸੌਂ ਜਾ, ਸੌਂ ਜਾ ਇੱਥੇ ਹੀ।
ਝੂਟੇ ਨਹੀਂ ਸਕਦਾ।
ਹੂੰ, ਆ ਜਾ। ਆਹ ਸਹਿਜ ਨੇ ਟੂਟੀਆਂ ਝੱਲੀਆਂ ਕਰੀਆਂ ਹੋਈਆਂ, ਉਹਦਾ ਸੈਂਸਰ ਲੱਗਿਆ ਜਦੋਂ ਮੂਹਰੇ ਨੂੰ ਦੇਖਦਾ। ਲੈ ਸਹਿਜ, ਉਹ ਫੜ, ਉਹ ਉਹ ਦੂਈ ਚੱਲ ਪਈ, ਤੈਨੂੰ ਦੇਖ ਲੈਣਾ ਉਹਨੇ, ਦੇਖ ਲੈਣਾ। ਉਹ ਉਹ ਦੇਖੀ ਜਾਂਦੀ ਤੈਨੂੰ, ਉਹਦੇ ਉਹਨੇ ਦੇਖ ਲਿਆ ਤੈਨੂੰ, ਫੇਰ ਦੇਖ ਲਿਆ। ਇਹ ਭਾਈ ਪੀਣ ਵਾਸਤੇ ਆਈ ਪਾਣੀ, ਪੀ ਸਕਦਾ ਹੈ, ਪੀ ਲਾ।
ਆਹ ਹਰਲੀਨ ਦੇਖ ਲਓ, ਕਹਿੰਦੀ ਸੀ ਮੈਂ ਨਹੀਂ ਤਾਂ ਨਹੀਂ ਜਾਂਦੀ ਇਟਲੀ ਨੂੰ, ਮੈਂ ਤਾਂ ਦਾਦੀ ਕੋਲ ਰਹਿਣਾ। ਸਭ ਤੇ ਮੂਹਰੇ ਭੱਜੀ ਜਾਂਦੀ ਸਾਡੇ ਨਾਲ ਤੇ। ਆਹ ਦੇਖੋ, ਬਾਕੀ ਸਾਰੇ ਅਸੀਂ ਪਿੱਛੇ ਜਾ ਰਹੇ, ਉਹ ਉੜੀ ਹੋ ਜਾਂਦੀ। ਹਰਲੀਨ, ਤੂੰ ਤਾਂ ਕਹਿੰਦੀ ਮੈਂ ਜਾਣਾ ਨਹੀਂ ਇਟਲੀ ਨੂੰ, ਕਹਿੰਦੀ ਹੈ। ਹੁਣ ਤੈਨੂੰ ਅਸੀਂ ਅਗਲੀ ਵਾਰ ਜਦ ਆਉਂਗੇ, ਅਸੀਂ ਆ ਅਸੀਂ ਆ ਜਾਣਾ ਤਿੰਨਾਂ ਨੇ, ਤੈਨੂੰ ਉੱਥੇ ਛੱਡ ਆਉਣਾ। ਮੇਰੇ ਨਾਲ ਕਿੱਥੇ ਲੈਣਾ ਤੈਂ? ਆਹ ਕਿਹੜਾ ਖੜਾ ਵੀ, ਇਹ ਵੀ ਹਰਿਆਣੀ ਆ।
ਆ ਖੜਾ ਵੱਡਾ ਜਿਹਾ। ਉਹ ਕਿੱਦਾਂ ਜਾ ਜਾ।
ਉਹ ਬੱਲੇ ਬੱਲੇ, ਗੁੱਡਾ ਜਾ ਜਾ ਨਹੀਂ ਮੈਂ। ਲਓ ਜੀ, ਆਹ ਖੜਾ ਆਪਣੇ ਵਾਲਾ ਵੀ। ਇਹ ਬੰਦੇ ਵੀ ਸਾਡੇ ਪਿੰਡ ਦੇ ਨੇ, ਜਿੱਥੇ ਆਪਾਂ ਚੱਲੇ ਆ ਉਹੀ ਸ਼ਹਿਰ 'ਚ ਰਹਿੰਦੇ ਨੇ ਜਿਹੜੇ ਆਪਣੇ ਅੱਗੇ ਜਾ ਰਹੇ ਨੇ। ਹੋਰ ਲੋ ਵੀ ਸਾਡੀਆਂ ਦੋ ਸੀਟਾਂ ਇੱਧਰ ਕਰਤੀਆਂ ਤੇ ਦੋ ਕਰਤੀਆਂ ਗੱਭੇ। ਹਾਂ, ਆਪਾਂ ਕਹਿਣਾ ਭੁੱਲ ਗਏ, ਉਹ ਨਵੀਂ ਇੱਕ ਤਾਂ ਉਹ ਨਵੀਂ ਦੀ, ਬਾਕੀ ਉਹਨੇ ਉਲਝਾ ਲਿਆ ਆਪਾਂ ਨੂੰ, ਆਪਾਂ ਵੀ ਉਹ ਹੋ ਗਏ, ਭੁੱਲ ਗਏ ਉਹਨੂੰ ਕਹਿਣਾ। ਲੋ ਵੀ ਸਹਿਜ ਨਾਲ ਤਾਂ ਲੱਭ ਗਈ ਗੇਮ ਨਹੀਂ ਸਹਿਜ।
ਐ ਰੋਟੀ ਖਾਧੀ ਆ।
ਬਰੌਨੀ।
ਪਰੌਣੀ ਵੀ ਖਾਣੀ ਮੈਂ।
ਹਾਂ, ਸਾਰੀ ਚੰਪਤੀ।
ਆਹਾਂ, ਬਿੱਲੀਆਂ ਬਿੱਲੀਆਂ ਵਾਂਗ ਚੱਟ ਚੱਟ ਕੇ।
ਹਾਂ, ਬਿੱਲੀਆਂ ਵਾਂਗ ਚੱਟ ਚੱਟ ਕੇ ਖਾ ਗਈ।
ਆ ਤੁਸੀਂ ਵੀ ਝੰਬ ਕੇ।
ਹਾਂ।
ਬਿੱਲੀਆਂ ਵਾਂਗ ਚੱਟ ਕੇ।
ਹਾਂ, ਸਹਿਜ ਨੇ ਨਹੀਂ ਖਾਧੀ।
ਮੈਂ ਦੇਖਣ ਚੱਲੀ ਯਾ ਸਾ।
ਨਹੀਂ ਨਹੀਂ ਜਾਣਾ ਉੱਧਰ।
ਓਕੇ।
ਪੈਰ ਇੱਧਰ ਕਰ ਲੈ।
ਮੈਂ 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 ਤਾਂ ਜਾਣਾ।
ਨਹੀਂ ਜਾਣਾ।
ਮੈਂ ਕਾਰਟੂਨ ਦੇਖਣੇ ਆ।
ਕਿਹੜੇ ਕਾਰਟੂਨ?
ਉਹਦੇ ਵਿੱਚ ਹੀ ਲਾਉਂਦਾ ਏ।
ਨਹੀਂ।
ਉਹ ਕਾਰਟੂਨ ਦੇਖ।
ਫਿਰ ਉਹ ਪਹਿਲਾਂ ਨਹੀਂ, ਪਹਿਲਾਂ ਵੀਰ ਜੀ ਦੀ ਪਲੇਟ ਚੱਕੋ ਜਿਹੜੇ ਤੇ ਫੇਰ ਚੱਲਣੀ ਆ। ਆਹ ਦੇਖੋ ਜੀ, ਏਅਰਲਾਈਨ ਵਾਲੇ ਕਿਆ ਕੰਮ ਕਰਦੇ ਨੇ। ਆਹ ਕਿਸੇ ਦਾ ਵਿਚਾਰੇ ਦਾ ਬੈਗ ਪਾੜਤਾ। ਇਹ ਤੁਹਾਡਾ ਹੀ ਬੈਗ ਆ?
ਕਿਉਂ ਸਿੱਧਾ ਕਰਿਓ ਮਾੜਾ ਜਿਹਾ ਭਾਜੀ।
ਆ ਜਾਓ, ਤੁਹਾਨੂੰ ਦਿਖਾ। ਇਹਨਾਂ ਦੀ ਗੱਲ ਬੜੀ ਮਾੜੀ ਗੱਲ ਆ ਜੀ ਇਹ। ਹੋਰ ਵਿਚਾਰੇ ਨੂੰ ਸਿੱਧਾ ਜਿਹਾ ਕਰਦਾ ਕਿਸੇ ਦਾ ਜਮਾਂ ਹੀ ਖੜ ਜੂ। ਭਾਈ ਆਪ ਵੀ ਬੈਗ ਦੇਖ ਕੇ ਥੋੜੇ ਜਿਹਾ ਵਧੀਆ ਲਿਆ ਕਰੋ, ਨਹੀਂ ਆਹ ਕੰਮ ਹੋ ਜਾਂਦਾ ਇਹਦਾ। ਧੱਕਾ ਕਰਦੇ ਆ, ਇਹ ਨਹੀਂ ਦੇਖਦੇ ਇਹ। ਚਲੋ ਚੱਲ ਸਾਈ, ਤੂੰ ਤਾਂ ਥੱਕ ਗਿਆ ਯਾਰ।
ਉਹ ਦੇਖਿਆ ਛੋਟੇ ਛੋਟੇ ਜਵਾਕ ਕਿੱਕਣ ਖੇਲਣ ਲੱਗੇ ਪਏ।
ਚੱਲ ਬੈਠੇ ਹੋ।
ਆਹ ਉਹਦੇ ਤਾਂ ਲੇਟਣ ਲੱਗੇ ਗੱਤਾ ਕੀ।
ਓਏ ਚੱਲ ਚਲੋ ਹਨੀ ਨੇ ਕਰ ਲਈ ਆ।
ਪੜਾਉਂਦੇ ਆ।
ਲਓ ਜੀ, ਗੱਡੀ ਪਹੁੰਚ ਗਈ ਆਪਣੀ। ਹੁਣ ਰੱਖਦੇ ਆ ਸਮਾਨ ਤੇ ਥੱਕ ਗਏ ਜੀ ਬਹੁਤ। ਤੇ ਬਾਕੀ ਇੱਥੇ ਹੀ ਕਰਦੇ ਹਾਂ ਜੀ ਵੀਡੀਓ ਬੰਦ, ਕਿਸੇ ਅਗਲੇ ਵੀਡੀਓ 'ਚ ਮਿਲਦੇ ਹਾਂ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ ਕਰੋ ਵੀ ਨਿਆਣਿਓ।